ਸਤਨਾਮ ਵਾਹਿਗੁਰੂ ਸਾਹਿਬ ਜੀ ਰੋਟੀ ਮਹੱਲਾ ਪਜਵਾਉ ਕਰਪ ਜਵਾ ਦੁੱਪ ਦੇ ਇੱਕ ਓੰਕਾਰ ਸਤ ਐਸੋ ਗੁਣ ਮੇਰੂ ਪ੍ਰਭ ਜੀ ਕੀਨ ਅੰਤ ਦੋਖ ਅਰ ਅੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ ਐਸੋ ਗੁਣ ਮੇਰੂ ਪ੍ਰਭ ਜੀ ਕੀਨ ਅੰਤ ਦੋਖ ਅਰ ਅੰਗ ਰੋਗ ਤਨ ਤੇ ਸਗਲ ਦੂਰ ਕੀਨ ਰਹਾਉ ਬੰਦਨ ਤੋਰ ਸ਼ੋਰ ਵਿਕਿਆ ਤੇ ਗੁਰ ਕੋ ਸ਼ਬਦ ਮੇ ਰਹੀ ਅਦੈ ਦੀਨ ਰੂਪ ਅਨਰੂਪ ਮੁਰ ਕਸ਼ ਨ ਵਿਚਾਰਿਓ ਪ੍ਰੇਮ ਕਹਿਓ ਮੋਹਿ ਹਰ ਰੰਗ ਭੀਨ ਵੇਖਿਓ ਲਾਲਨ ਬਾਟ ਵਿਚ ਕੋਇ ਅਨੰਦ ਚਿਤਾ ਹਰਖੇ ਪਦੀਨਾ ਤਿਸ ਹੀ ਕੋ ਗ੍ਰਹ ਸੋਇ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ ਵੇਖਿਓ ਲਾਲਨ ਬਾਟ ਵਿਚ ਕੋਇ ਅਨੰਦ ਚਿਤਾ ਹਰਖੇ ਪਦੀਨਾ ਇਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ ਵਾਹਿਗੁਰੂ ਜਿੱਤ ਕਾ ਖਾਲਸਾ ਵਾਹਿਗੁਰੂ ਜਿੱਤ ਕੀ ਬੋਲੀ